ਕੌਡੀ, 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 ਕੌਡੀ।
ਟੈਕਨੀਕਲ ਕਮੇਟੀ ਧਿਆਨ ਦੇਵੇ, ਭੂਰੀ ਵਾਲੀ ਰੇਡ ਦਾ ਰੀਪਲੇ ਹੈ। ਸਾਹਮਣੇ ਸੁਲਤਾਨ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ।
ਲਓ, ਸੁਲਤਾਨ ਪ੍ਰੀਤਮ ਭਲਵਾਨ ਦਾ ਪੁੱਤਰ ਅਗਲੀ ਰੇਡ ਪਾਉਣ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਅੱਜ ਕੌਣ ਬੁਲਟ ਜਿੱਤਦਾ ਹੈ? ਅੱਜ ਦੇ ਇਸ ਕਬੱਡੀ ਕੱਪ ਦਾ ਕੌਣ ਸਭ ਤੋਂ ਉੱਤਮ ਜਾਫੀ ਬਣਦਾ ਹੈ?
ਏ ਹਰੀਕੇ ਵਾਲਾ ਸੁਲਤਾਨ ਨੂੰ ਫੇਰ ਜੱਫਾ ਲਾ ਗਿਆ ਹੈ। ਐਨ ਨੌਜਵਾਨ
ਵਾਲਾ ਦੁਨੀਆ ਦਾ ਟਾਪਰ ਹੈ। ਅੱਜ ਦੇ ਸਮੇਂ 'ਚ ਵੱਡੀ ਮੰਗ ਹੈ। ਜੇ ਕਹਿ ਦਈਏ ਵੀ ਸਭ ਤੋਂ ਮਹਿੰਗਾ ਖਿਡਾਰੀ ਹੈ ਤੇ ਤਾਂ ਕੋਈ ਅਤਕਥਨੀ ਨਹੀਂ, ਪਰ ਪੰਜਾਬ ਦੇ ਵਿੱਚ 3 ਸਾਲ ਤੋਂ ਬਾਅਦ ਅੱਜ ਪਹਿਲੀ ਵਾਰ ਖੇਡਣ ਲਈ ਪੁੱਜਿਆ ਹੈ। ਆ ਮਾਰਦਾ, ਮਾਰਦਾ ਮੋਟਿਆਂ ਪੱਟਾਂ ਤੇ ਥਾਪੀਆਂ। ਪੁੱਤਰ ਸੁਲਤਾਨ ਮੋਟਿਆਂ ਪੱਟਾਂ ਤੇ ਥਾਪੀਆਂ ਮਾਰਦਾ, ਫੇਰ ਬੁੱਕਦਾ ਫਿਰਦਾ ਹੈ। ਮੁੰਡਾ ਕਹਿੰਦੇ ਫੇਰ ਬੁੱਕਦਾ ਫਿਰਦਾ ਹੈ। ਅੱਜ ਮੋਟਰਸਾਈਕਲ ਕਿੱਧਰ ਨੂੰ ਜਾਣਗੇ, ਗੱਲ ਸਮੇਂ ਦੀ ਹੋਣੀ ਹੈ। ਆਹ ਡੱਗੋ ਰਵਾਣੇ ਦਾ ਸ਼ਰਨਾ, ਸ਼ਰਨਾ ਤੇ ਸੁਲਤਾਨ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਉਹ ਕਬੱਡੀ, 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 ਤਾੜੀਆਂ ਜ਼ੋਰਦਾਰ ਵੱਜਣਗੀਆਂ। ਆਹ
ਸ਼ਰਨੇ ਨੇ ਮੇਰੇ ਵੀਰੋ, ਆਓ ਵੇਖਦਾ ਵੀ ਜੱਗਾ ਕਹਿੰਦਾ ਅੱਜ ਚਾਅ ਪੂਰੇ ਕਰਨੇ ਨੇ। ਸੁਲਤਾਨ ਫੜ ਲਿਆ ਸ਼ਰਨੇ ਨੇ, ਸਾਹੋਕੇ ਵਾਲੇ ਨੇ ਧੌਣ ਲਾਈ ਹੈ, ਕੈਂਚੀ ਪਾਈ ਹੈ ਸ਼ਾਹਕੋਟੀਆਂ ਦੀ, ਮਾਝੇ ਵਾਲਿਆਂ ਨਾਲ ਗਰਾਰੀ ਅੱਜ ਲਾਂਬੜੇ ਦੇ ਵਿੱਚ ਅੜਾਈ ਹੈ। ਆਓ ਛੰਨਾ ਵਾਲਾ ਭੂਰੀ ਅੱਜ ਪਹਿਲੇ ਦਿਨ ਖੇਡਦਾ, ਆਓ ਗੱਭਰੂ ਹੈ ਟੌਪ ਇਸ ਵੇਲੇ ਪਾਈ ਹੋਈ ਰੇਡ ਦੇ ਉੱਪਰ ਫੂਲੇ ਨਾਲ ਹੋਇਆ ਮੁਕਾਬਲਾ। ਛੰਨਾ ਵਾਲਾ ਫਿੱਟ ਹੈ, ਗੱਭਰੂ ਕਬੱਡੀ ਵਿੱਚ ਹਿੱਟ ਹੈ, ਛੰਨਾ ਵਾਲਾ ਫਿੱਟ ਹੈ।
ਸੋਤੇ ਉਹਨਾਂ ਦਾ ਹੈਪੀ ਸੰਘਾ ਕਹਿੰਦੇ ਕਾਲੇ ਸੰਘਿਆਂ ਵਾਲਾ, ਟੋਰਾਂਟੋ ਪੰਜਾਬੀ ਦੇ ਵੱਡੇ ਸਪਾਂਸਰ ਹੈ ਹੈਪੀ ਸੰਘਾ ਜੀ, ਉਚੇਚੇ ਤੌਰ ਤੇ ਪੁੱਜੇ ਹੋਏ ਆ। ਲਓ ਸੁਲਤਾਨ ਪ੍ਰੀਤਮ ਭਲਵਾਨ ਦਾ ਪੁੱਤਰ।
ਸੁਲਤਾਨ ਤੇ ਸ਼ਰਨਾ, ਸੁਲਤਾਨ ਫੜ ਲਿਆ ਸ਼ਰਨੇ ਨੇ, ਸੁਲਤਾਨ ਫੜ ਲਿਆ ਸ਼ਰਨੇ ਨੇ। ਕਬੱਡੀ ਕੱਪ ਤੇ ਛੰਨਾ ਵਾਲਾ ਭੂਰੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸਾਹੋਕੇ ਵਾਲਾ, ਚੱਕ ਸਾਬੂ ਵਾਲਾ, ਲੱਲੀਆਂ ਵਾਲਾ, ਆਹ ਫੱਕਰ ਝੰਡੇ ਵਾਲਾ ਏ। ਇੱਕ ਪਾਸੇ ਭੂਰੀ ਤੇ ਸੋਨੀ। ਵਾਹ ਓਏ ਛੰਨਾ ਵਾਲਿਆ, ਨਹੀਂ ਉਹ ਰੀਸਾਉਂਦਾ ਭੰਗੜਾ ਹੈ। ਜਿਹੜਾ ਸ਼ੰਕਰ ਦੀ ਰੇਡ ਵਾਲਾ ਹੋਲਡ ਹੈ, ਉਹ ਵੀ ਨੰਬਰ ਸ਼ਾਹਕੋਟ ਦਾ ਹੈ, ਉਹ ਨੰਬਰ ਵੀ ਸ਼ਾਹਕੋਟ ਦੀ ਟੀਮ ਨੂੰ ਦਿੱਤਾ ਗਿਆ ਹੈ। ਸਾਹਮਣੇ ਰੇਡ ਸੁਲਤਾਨ।
ਕਿਉਂਕਿ ਮੋਟਰਸਾਈਕਲ 12 ਦਿੱਤੇ ਜਾਣੇ ਐ ਅੱਜ। ਮੋਟਰਸਾਈਕਲ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, 12 ਦਿੱਤੇ ਜਾਣੇ ਐ। ਪਰ ਸ਼ਰਨਾ ਡੱਗੋ ਰਮਾਣੇ ਵਾਲਾ, ਆਹ ਟੱਕਰ ਵੀ ਦੇਖਣ ਵਾਲੀ ਐ, ਆਹ ਟੱਕਰ ਵੀ ਦੇਖਣ ਵਾਲੀ ਐ, ਆਹ ਟੱਕਰ ਵੀ ਦੇਖਣ ਵਾਲੀ ਐ, ਆਹ ਟੱਕਰ ਵੀ ਦੇਖਣ ਵਾਲੀ ਐ। ਪਰ ਸੁਲਤਾਨ ਸਿਖਾਲੇ ਕਿ ਨਾਲ ਬਗਾਨੇ ਭਿੜਨਾ, ਬੰਦਾ ਹੋਵੇ ਦਲੇਰ ਜਿਹਾ। ਆਹ ਕੌਡੀ ਪਾਉਣ ਲਈ ਚਾਹੀਦਾ ਲੋਕੋ ਦਿਲ ਬੱਬਰ ਸ਼ੇਰ ਜਿਹਾ। ਆਹ ਫਰਮਾਣੇ ਵਾਲਾ ਦੇਸੀ ਮੁੰਡਾ ਕਹਿੰਦੇ ਦੇਸੀ ਆ, ਪਰ ਰੇਡਾਂ ਸਿਰੇ ਦੀਆਂ ਪਾਉਂਦਾ ਐ, ਆਹ ਰੇਡਾਂ ਸਿਰੇ ਦੀਆਂ ਪਾਉਂਦਾ ਐ, ਰੇਡਾਂ ਸਿਰੇ ਦੀਆਂ ਪਾਉਂਦਾ ਐ, ਪਰ ਸੱਤੂ ਸੱਤੂ ਹੋਈ ਪਈ ਐ। ਆਹ ਸ਼ੇਰਪੁਰ ਦੋਨੇ ਵਾਲਾ ਜੇ ਜੱਫਾ ਲਾ ਗਿਆ, ਫਿਰ ਮੈਚ ਦੇ ਵਿੱਚ ਜਾਨ ਪਾ ਦੂ, ਫਿਰ ਮੈਚ ਦੇ ਵਿੱਚ ਜਾਨ ਪਾ ਦੂ।
ਏ ਬੱਲੇ, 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 ਬੱਲੇ।
ਸਿਰਾ ਗੱਭਰੂਆ।
ਮਾਝੇ ਵਾਲਿਆਂ ਦਾ ਭੰਗੜਾ ਪੈਂਦਾ ਹੈ, ਮਾਝੇ ਵਾਲਿਆਂ ਦਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।